ਕੀ ਨਾਮ ਹੈ ਜੀ?
ਅਸ਼ਵਨੀ ਗੁਪਤਾ ਜੀ, ਲੁਧਿਆਣੇ ਤੋਂ ਆਏ ਆ ਜੀ ਅਸੀਂ। ਮੁਕੰਦੀ ਜੀ ਦੀ ਉੱਥੇ ਬਰਫੀ ਦਾ ਟੇਸਟ ਕੀਤਾ ਸੀ ਔਰ ਇੰਨੀ ਵਧੀਆ ਲੱਗੀ, ਅਸੀਂ ਅੱਜ ਸਪੈਸ਼ਲ ਉਹਨਾਂ ਦੀ ਬਰਫੀ ਲੈਣ ਲਈ ਕੁਰਾਲੀ ਆਏ ਆ ਜੀ। ਇਹ ਦਿਨ ਕਰਕੇ ਅੱਜ ਬਰਫੀ ਖਤਮ ਹੋ ਗਈ ਹੈ। ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ, ਅਸੀਂ ਫੇਰ ਤੁਹਾਡੇ ਕੋਲ ਕੱਲ ਪਰਸੋਂ ਆ ਕੇ ਫੇਰ ਲੈ ਕੇ ਜਾਵਾਂਗੇ ਜੀ। ਹਾਂਜੀ।
ਪਹਿਲਾਂ ਖਾਧੀ ਸੀਗੀ?
ਇਹ ਖਾਧੀ ਅਸੀਂ ਜੀ ਹਫਤਾ ਕੁ ਪਹਿਲੇ।
ਕਿਵੇਂ ਲੱਗੀ ਜੀ?
ਬਹੁਤ ਵਧੀਆ। ਐਸੇ ਹੀ ਅਸੀਂ ਖਾਧੀ ਨਹੀਂ ਹੈ, ਤਾਂ ਹੀ ਅਸੀਂ ਸਪੈਸ਼ਲ ਅੱਜ ਲੁਧਿਆਣੇ ਤੋਂ ਆਏ ਹਾਂ ਲੈਣ ਲਈ।
ਅੱਛਾ ਜੀ।
ਹਾਂਜੀ ਹਾਂਜੀ।
ਇੱਧਰ ਕਿਤੇ ਆਏ ਵੀ ਸੀਗੇ?
ਨਹੀਂ ਨਹੀਂ ਨਹੀਂ, ਸਪੈਸ਼ਲ ਲੁਧਿਆਣੇ ਤੋਂ ਹੀ ਆਏ ਆ।
ਸਪੈਸ਼ਲ? ਸਿਰਫ ਬਰਫੀ ਦੇ?
ਬਰਫੀ ਲੈਣ ਲਈ। ਅੱਜ ਛੁੱਟੀ ਦਾ ਮਾਹੌਲ ਸੀ, ਅਸੀਂ ਕਿਹਾ ਚਲੋ ਅੱਜ ਬਰਫੀ ਲੈ ਕੇ ਆਈਏ। ਬਹੁਤ ਵਧੀਆ ਉਹਨਾਂ ਦੀ ਬਰਫੀ, ਕੁਆਲਿਟੀ ਬਹੁਤ ਵਧੀਆ ਸੀ।
ਦੀ ਮੁਬਾਰਕਾਂ ਸਾਰਿਆਂ ਨੂੰ ਬਹੁਤ ਬਹੁਤ ਜੀ ਆਪਣਾ, ਹੈਨਾ। ਤੇ ਹੋਰ ਜੀ ਆਪਣਾ ਆਪਣਾ ਆਪਣੇ ਕੋਲ ਜੀ ਸਾਰਾ ਮਾਲ ਆਪਣੇ ਕੋਲ ਖਤਮ ਹੋਇਆ ਵਾ ਆਪਣੇ ਕੋਲ ਜੀ। ਧਨਤੇਰਸ ਵਾਲੇ ਦਿਨ ਵੀ ਆਪਣੇ ਕੋਲ ਮਾਲ ਐਡਵਾਂਸ ਖਤਮ ਹੋ ਗਿਆ ਸੀਗਾ। ਆਪਾਂ ਨੂੰ ਗਾਹਕਾਂ ਦਾ ਬਹੁਤ ਪਿਆਰ ਮਿਲ ਰਿਹਾ, ਗਾਹਕਾਂ ਦਾ ਆਪਾਂ ਨੂੰ ਤੇ ਮਾਤਾ ਰਾਣੀ ਦਾ ਬਹੁਤ ਆਸ਼ੀਰਵਾਦ ਹੈ ਜੀ। ਤੇ ਹੁਣ ਵੀ ਅੱਜ ਦੀਵਾਲੀ ਹੈ ਜੀ, ਅੱਜ ਵੀ ਆਪਣੇ ਕੋਲ ਸਮਾਨ ਸੂਬੇ ਦਾ ਹੀ ਖਤਮ ਹੈ ਜੀ। ਤੇ ਹੁਣ ਆਪਣੇ ਕੋਲ ਸਿਰਫ ਜੀ ਲੱਡੂ ਹੈ, ਨਾਲ ਦੇ ਨਾਲ ਆਪਾਂ ਵੱਟੀ ਜਾ ਰਹੇ ਹਾਂ ਲੱਡੂ, ਨਾਲ ਦੇ ਨਾਲ ਆਪਾਂ ਕਸਟਮਰਾਂ ਵਾਸਤੇ ਲਈ ਜਾਂਦੇ। ਜਿੰਨਾ ਕੁ ਸਾਡੇ ਤੋਂ ਹੋ ਰਿਹਾ, ਸਾਡੀ ਟੀਮ ਤੋਂ ਜਿੰਨਾ ਕੁ ਹੋ ਰਿਹਾ, ਅਸੀਂ ਓਨਾ ਕੁ ਵੱਧ ਤੋਂ ਵੱਧ ਕਰੀ ਜਾ ਰਹੇ ਹਾਂ। ਅਸੀਂ ਆਪਣੇ ਜੀ ਦੁੱਧ ਜੋ ਸਾਨੂੰ ਰਾਤ ਆਇਆ ਜੀ, ਇਹ ਸੁਬਹ ਆ ਰਿਹਾ, ਉਹਦੀ ਵੀ ਅਸੀਂ ਨਾਲ ਦੇ ਨਾਲ ਬਰਫੀ ਬਣਾ ਕੇ ਨਾਲ ਦੀ ਨਾਲ ਗਰਮ ਗਰਮ ਆਪਣਾ ਉਹਦੇ ਨਾਲ ਆਪਣਾ ਕੜਾਹੀ ਦੇ ਨਾਲ, ਕੜਛੀ ਦੇ ਨਾਲ ਗਾਹਕਾਂ ਨੂੰ ਅਸੀਂ ਉਹ ਵੀ ਦੇਈ ਜਾ ਰਹੇ ਹਾਂ। ਤੇ ਉਹ ਵੀ ਸਾਡੇ ਤੋਂ ਕਸਟਮਰ ਸਾਡੇ ਤੋਂ ਪਿਆਰ ਨਾਲ ਕਾਫੀ ਸਾਡੇ ਤੋਂ ਲਈ ਜਾ ਰਹੇ ਹੈ। ਕੋਈ ਗੱਲ ਨਹੀਂ, ਕਹਿੰਦੇ ਅਸਲ ਚੀਜ਼ ਤਾਂ ਕਹਿੰਦੇ ਪਿਓਰ ਹੈ ਨਾ, ਤਾਂ ਕਿ ਉਹ ਕਹਿੰਦੇ ਅਸੀਂ ਆਪਣੇ ਚਮਚ ਨਾਲ ਖਾ ਲੂੰਗੇ।
ਜਿਹੜੇ ਗਾਹਕਾਂ ਨੂੰ ਫੇਰ ਵੀ ਬਰਫੀ ਦੀ ਲੋੜ ਹੋਵੇ, ਉਹ ਕਿਸ ਸਮੇਂ ਆਉਣ ਤੁਹਾਡੇ ਕੋਲ?
ਜੀ ਹੁਣ ਤੋਂ ਹਜੇ ਸਾਡੇ ਅਸੀਂ ਜੋ ਹਫਤੇ ਦਾ ਕੈਲਕੂਲੇਸ਼ਨ ਲਾਈ ਜਾਏਗੀ, ਘੱਟੋ ਘੱਟ ਸਾਡੇ ਕੋਲ ਜੀ ਦੋ ਜਾਂ ਤਿੰਨ ਦਿਨ ਪਹਿਲਾਂ ਆਵੇ ਦੀਵਾਲੀ ਤੋਂ ਜੀ।
ਨਹੀਂ, ਜੇ ਹੁਣ ਤਾਂ ਚਲੋ ਜੋ ਸਮਾਪਤ ਹੋ ਚੁੱਕੀ ਹੈ, ਉਸ ਤੋਂ ਬਾਅਦ?
ਉਸ ਤੋਂ ਬਾਅਦ ਜੀ ਘੱਟੋ ਘੱਟ ਪਰਸੋਂ ਤੋਂ ਜੀ, ਘੱਟੋ ਘੱਟ ਪਰਸੋਂ ਤੋਂ ਸਾਡੇ ਕੋਲ ਮਾਲ ਦੁਬਾਰਾ ਸ਼ੁਰੂ ਹੋਏਗਾ ਜੀ ਹੁਣ ਜੀ।
ਪਰਸੋਂ?
ਪਰਸੋਂ ਤੋਂ ਜੀ।
ਵਿਸ਼ਵਕਰਮਾ ਡੇ ਨੂੰ।
ਵਿਸ਼ਵਕਰਮਾ ਡੇ ਤੋਂ, ਹਾਂਜੀ ਵੀਰ ਜੀ, ਵਿਸ਼ਵਕਰਮਾ ਡੇ ਤੋਂ ਆਪਣਾ। ਬਾਹਰ ਆਪਣੀ ਲਾਈਵ ਅਮਰਤੀ ਬਣ ਰਹੀ ਹੈ ਆਪਣੀ ਜੀ, ਹੈ ਨਾ, ਜੋ ਕਿ ਆਪਣਾ ਪਿਓਰ ਦਾਲ ਦੀ ਹੈ ਆਪਣਾ, ਹੈ ਨਾ, ਉਹ ਵੀ ਕੱਲ ਨਾਲ ਦੀ ਨਾਲ ਬਣ ਰਹੀ ਹੈ ਅਮਰਤੀ, ਨਾਲ ਦੀ ਨਾਲ ਲੱਗੀ ਜਾ ਰਹੀ ਹੈ ਉਹ ਵੀ। ਉਹਦੇ ਲਈ ਵੇਟਿੰਗ ਚੱਲ ਰਹੀ ਹੈ ਡੇਢ ਡੇਢ ਦੋ ਦੋ ਘੰਟੇ ਦੀ ਅਮਰਤੀ ਤੇ ਵੀ, ਤੇ ਜਿਹਦੇ ਕਰਕੇ ਕਸਟਮਰ ਨੂੰ ਆਪਣਾ ਖੁਦ ਖੜਨਾ ਪੈਂਦਾ ਆ ਕੇ। ਕਿ ਅਸਲ ਵਿੱਚ ਨਾ ਜੀ, ਅਸੀਂ ਕੋਈ ਜਾਂਦੇ ਆ ਤਾਂ ਜਿਹੜੇ ਅਸੀਂ ਉਸ ਕਸਟਮਰ ਹੈ ਉਹ ਵੀ ਸਾਡੀ ਪਿਆਰ ਖੜੇ ਆ ਨਾ ਉੱਤੇ ਆਪਣਾ।
ਜੇ ਤੁਹਾਡੇ ਨਾਲ ਪਿਆਰ ਹੈ ਤਾਂ ਹੀ ਇੰਨਾ ਟਾਈਮ
ਹਾਂ, ਤਾਂ ਹੀ ਰਹਿਣਾ ਬੈਠੇ ਆ ਨਾ।
ਔਰ ਕੁਆਲਿਟੀ ਦਾ ਵੀ।
ਹਾਂ ਬਾਈ, ਕੁਆਲਿਟੀ ਦਾ ਫਰਕ ਹੈ ਬਾਈ, ਕਿਰਪਾ ਬਾਕੀ ਨਾਮ ਹੋਈ ਦੀ ਜੀ। Thank you.